ਤੁਸੀਂ ਛਤਰੀ ਰੱਖੀ ਗੱਡੀ ਤੇ। ਹਾਏ ਹਾਏ, ਗੁਰੂਆ ਮੇਰੀ ਚੱਪਲ ਕਿਵੇਂ ਆ ਜੱਗੀ।
ਰੱਖੋ ਪੈਰ ਇਹਦੇ। ਗੱਡੀ ਖੋਲ ਲਓ ਪਹਿਲਾਂ।
ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅੱਜ ਮੌਸਮ ਬਦਲਾਵ ਦੇ ਵਿੱਚ ਨੇ ਤੇ ਉੱਥੇ ਹੀ ਅੱਜ ਸਵੇਰ ਤੋਂ ਜਲੰਧਰ ਦੇ ਵਿੱਚ ਵੀ ਬਾਰਿਸ਼ ਪੈ ਰਹੀ ਹੈ ਤੇ ਬਾਰਿਸ਼ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਹ ਜੋ ਹੈ ਠੰਡੀਆਂ ਠੰਡੀਆਂ ਹਵਾਵਾਂ ਚੱਲਦੀਆਂ ਪਈਆਂ ਸੀ ਤੇ ਉਸ ਤੋਂ ਬਾਅਦ ਕਿਹੜੇ ਆ ਬਰਫ਼ ਦੇ ਗੜੇ ਪੈਣੇ ਸ਼ੁਰੂ ਹੋ ਚੁੱਕੇ ਨੇ। ਜੀ ਹਾਂ, ਤੁਹਾਨੂੰ ਜਲੰਧਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਜਲੰਧਰ 'ਚ ਸਵੇਰ ਤੋਂ ਕਿਹੜੀ ਹੈ ਬਾਰਿਸ਼ ਸ਼ੁਰੂ ਹੋਈ ਹੋਈ ਹੈ। ਬਾਰਿਸ਼ ਦੇ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਤੇ ਜ਼ਰੂਰ ਕਰਨਾ ਅ, ਪੈ ਰਿਹਾ ਤੇ ਉੱਥੇ ਹੀ ਛੋਟੇ ਛੋਟੇ ਬੱਚਿਆਂ ਨੂੰ ਸਕੂਲਾਂ ਦੇ ਵਿੱਚੋਂ ਕਿਹੜੀ ਹੈ ਬਾਰਿਸ਼ ਦੇ ਕਾਰਨ ਪਰੇਸ਼ਾਨੀ ਦਾ ਸਾਹਮਣਾ ਤੇ ਉੱਥੇ ਹੀ ਤੁਸੀਂ ਦੇਖ ਰਹੇ ਹੋ ਤਸਵੀਰਾਂ, ਬਰਫ਼ ਦੇ ਗੜੇ ਪੈ ਰਹੇ ਨੇ ਤਸਵੀਰਾਂ। ਜੀ ਹਾਂ, ਜਲੰਧਰ ਦੇ ਵਿੱਚ ਬਰਫ਼ ਦੇ ਗੜੇ ਪੈ ਰਹੇ ਨੇ ਤੇ ਉੱਥੇ ਹੀ ਮੌਸਮ ਬਦਲਾਵ ਦੇ ਵਿੱਚ ਨੇ ਤੇ ਉੱਥੇ ਹੀ ਠੰਡੀਆਂ ਠੰਡੀਆਂ ਹਵਾਵਾਂ ਵੀ ਚੱਲ ਰਹੀਆਂ ਤੇ ਉੱਥੇ ਹੀ ਦੂਸਰੇ ਪਾਸੇ ਬਰਫ਼ ਦੇ ਗੜੇ ਪੈ ਰਹੇ ਨੇ। ਜੀ ਅ, ਤਸਵੀਰਾਂ ਦਿਖਾ ਰਹੇ ਹਾਂ, ਮੌਸਮ ਸਵੇਰ ਤੋਂ ਠੰਡੀਆਂ ਹਵਾਵਾਂ ਚੱਲਦੀਆਂ ਪਈਆਂ, ਠੰਡੀਆਂ ਹਵਾਵਾਂ ਤੋਂ ਬਾਅਦ ਹੁਣ ਧੁੱਪ ਨਿਕਲੀ ਵੀ ਹੈ, ਧੁੱਪ ਦੇ ਕਾਰਨ ਜਿਹੜੀ ਬਾਰਿਸ਼ ਹੋ ਰਹੀ ਹੈ ਤੇ ਬਰਫ਼ ਦੇ ਗੜੇ ਵੀ ਪੈ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਸਵੇਰ ਤੋਂ ਲਗਾਤਾਰ ਮੌਸਮ ਕਿਹੜਾ ਬਦਲਾਵ ਦੇ ਵਿੱਚ ਹੈ ਤੇ ਉੱਥੇ ਹੀ ਸਵੇਰ ਤੋਂ ਕਿਹੜੀ ਹੈ ਬਰਫ਼ ਦੇ ਗੜੇ ਪੈ ਰਹੇ ਨੇ। ਤੁਹਾਨੂੰ ਤਸਵੀਰਾਂ ਦਿਖਾਈਆਂ ਜਲੰਧਰ ਦੀਆਂ। ਸੁਨੀਲ ਮਹਾਜਨ, Jagbani ਟੀਵੀ, ਜਲੰਧਰ।